ਇਸ ਕਰਕੇ ਰੱਬ ਦੇ ਭਾਣੇ 'ਚ ਰਹਿਣਾ ਚਾਹੀਦਾ ਤੇ ਪ੍ਰਮਾਤਮਾ ਜੋ ਕਰਦਾ ਚੰਗਾ ਕਰਦਾ। ਇਸੇ ਵਿਸ਼ੇ ਨੂੰ ਕਲੀਅਰ ਕਰਨ ਵਾਸਤੇ ਇੱਕ ਬੇਨਤੀ ਮੈਂ ਆਪ ਜੀ ਦੇ ਚਰਨਾਂ 'ਚ ਕਰਦਾ। ਕਹਿੰਦੇ ਪੁਰਾਣੇ ਸਮਿਆਂ 'ਚ ਇੱਕ ਦਿਨ ਇੱਕ ਰਾਜਾ ਆਪਣੇ ਵਜ਼ੀਰ ਨਾਲ ਜੰਗਲ ਵਿੱਚ ਸ਼ਿਕਾਰ ਖੇਡਣ ਵਾਸਤੇ ਗਿਆ। ਬੜਾ ਪੁਰਾਣਾ ਵਜ਼ੀਰ ਸੀ ਉਸ ਰਾਜੇ ਦਾ ਤੇ ਹਮੇਸ਼ਾ ਇਕੱਠੇ ਜਾਂਦੇ ਹੁੰਦੇ ਸੀ ਜਦੋਂ ਵੀ ਕਿਤੇ ਜਾਣਾ। ਅੱਜ ਜੰਗਲ ਵਿੱਚ ਸ਼ਿਕਾਰ ਖੇਡਦਿਆਂ ਖੇਡਦਿਆਂ ਕੁਦਰਤੀ ਨਾ ਰਾਜੇ ਦੀ ਉਂਗਲ ਤੇ ਉਹਦੀ ਆਪਣੀ ਹੋਈ ਕਿਰਪਾਨ ਵੱਜ ਗਈ ਤੇ ਇੱਕ ਉਂਗਲ ਉਹਦੀ ਕੱਟੀ ਗਈ। ਬੜਾ ਲਹੂ ਵਗਿਆ, ਬੜਾ ਦਰਦ ਹੋਇਆ ਤੇ ਵਜ਼ੀਰ ਕਹਿਣ ਲੱਗਾ, ਰਾਜਾ ਜੀ ਘਬਰਾਓ ਨਾ, ਰੱਬ ਜੋ ਕਰਦਾ ਚੰਗਾ ਹੀ ਕਰਦਾ, ਚੰਗਾ ਹੀ ਹੋਏਗਾ। ਰਾਜਾ ਕਹਿਣ ਲੱਗਾ ਵੀ ਮੇਰਾ ਇੰਨਾ ਖੂਨ ਡੁੱਲ ਗਿਆ, ਉਂਗਲ ਕੱਟੀ ਗਈ, ਇੰਨਾ ਦਰਦ ਹੋ ਰਿਹਾ ਹੈ, ਹੁਣ ਦੱਸ ਮੈਨੂੰ ਇਹਦੇ 'ਚ ਮੇਰਾ ਕਿਵੇਂ ਭਲਾ ਹੋਏਗਾ, ਇਹਦੇ 'ਚ ਰੱਬ ਨੇ ਕੀ ਚੰਗਾ ਕੀਤਾ? ਤੇ ਸਾਧ ਸੰਗਤ ਜੀ।